ਐਸਸੀਬੀਸੀ ਮਹਾ ਪੰਚਾਇਤ ਪੰਜਾਬ ਦੇ ਆਗੂਆਂ ਵੱਲੋਂ ਮਿਤੀ ਦਸ ਮਈ ਦੋ ਹਜ਼ਾਰ ਪੱਚੀ ਨੂੰ ਡਿਪਟੀ ਕਮਿਸ਼ਨਰ ਮੋਹਾਲੀ ਦਾ ਕੀਤਾ ਜਾਣ ਵਾਲਾ ਘਿਰਾਓ ਹੋਇਆ ਮੁਲਤਵੀ। ਹਾਲਾਤਾਂ ਨੂੰ ਦੇਖ ਕੇ ਇਹ ਘਿਰਾਓ ਮੁਲਤਵੀ ਕੀਤਾ ਗਿਆ ਹੈ। ਜਲਦ ਕੀਤਾ ਜਾਵੇਗਾ ਦੁਬਾਰਾ ਇਸ ਘਿਰਾਓ ਦੀ ਮਿਤੀ ਦਾ ਐਲਾਨ।
ਮੈਂ ਮਾਸਟਰ ਬਨਵਾਰੀ ਲਾਲ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਜਨਰਲ ਸੈਕਟਰੀ, ਐਸਸੀਬੀਸੀ ਮਹਾ ਪੰਚਾਇਤ ਮੋਹਾਲੀ ਤੋਂ ਇਹ ਐਲਾਨ ਕਰਦਾ ਕਿ ਕੱਲ ਜਿਹੜਾ ਡੀਸੀ ਦਫ਼ਤਰ ਦਸ ਪੰਜ ਵੀਹ ਸੌ ਪੰਜੀ ਨੂੰ ਧਰਨਾ ਲੱਗਾ ਸੀ, ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆ ਉਹ ਅਗਲੇ ਪ੍ਰੋਗਰਾਮ ਵਾਸਤੇ ਕੈਂਸਲ ਕੀਤਾ ਜਾਂਦਾ। ਇਸ ਲਈ ਜਿੰਨੇ ਵੀ ਆਗੂ ਸਾਹਿਬਾਨ, ਜਥੇਬੰਦੀਆਂ, ਸਾਰਿਆਂ ਨੂੰ ਇਹ ਸੂਚਿਤ ਕੀਤਾ ਜਾਂਦਾ ਕਿ ਇਹ ਜਿਹੜੀ ਹੈ ਗੱਲ ਪੋਸਟਪੋਨ ਵਾਲੀ ਆਪਣੇ ਸਾਰਿਆਂ ਸਾਥੀਆਂ ਨੂੰ ਦੱਸੀ ਜਾਵੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।